ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਜਿਹੜਾ ਕਿ ਆਪਣੀ ਅਕੈਡਮੀ ਦੇ ਵਿੱਚ summer camp ਆ ਜਿਹੜਾ ਸਟਾਰਟ ਹੋ ਚੁੱਕਿਆ। ਜਿਵੇਂ ਕਿ ਇਸ ਵੀਡੀਓ ਦਾ ਮਕਸਦ ਤੁਹਾਨੂੰ ਮੈਂ ਇਹ ਦੱਸਣਾ ਚਾਹੁੰਦਾ ਕਿ summer camp ਆਪਣੀ ਅਕੈਡਮੀ ਦੇ ਵਿੱਚ ਕਿਵੇਂ ਲੱਗਦਾ ਹੈ। ਇਹਦੇ ਵਿੱਚ ਆਪਾਂ ਛੋਟੇ ਬੱਚੇ ਤੋਂ ਲੈ ਕੇ ਵੱਡੇ ਬੱਚੇ ਵੀ ਆ ਸਕਦੇ ਨੇ, ਇਹਦੇ ਵਿੱਚ ਕੁੜੀਆਂ ਮੁੰਡੇ ਦੋਨੋਂ। ਤੇ ਉਸ ਦੇ ਵਿੱਚ ਕੀ ਕਰਦੇ ਅਸੀਂ, ਜਿਹੜੇ ਕਿ ਬੱਚੇ ਵਿਗੜੇ ਹੁੰਦੇ ਨੇ, ਆਦਤਾਂ ਵਿਗੜੀਆਂ ਹੁੰਦੀਆਂ ਨੇ ਕਈਆਂ ਦੀਆਂ, ਲੇਟ ਉੱਠਣ ਦੀਆਂ ਤੇ ਲੇਟ ਸੌਣ ਦੀਆਂ, ਫੋਨ ਚਲਾਉਣ ਦੀਆਂ, ਜ਼ਿਆਦਾ ਫੋਨ ਚਲਾਉਣ ਦੀਆਂ, ਦੇਰ ਰਾਤ ਤੱਕ ਫੋਨ ਚਲਾਉਣ ਦੀਆਂ, ਕਿ ਫਿਜ਼ੀਕਲ ਫਿਟਨੈਸ ਤੇ ਧਿਆਨ ਨਹੀਂ ਦੇਣਾ ਹੈਗਾ ਅਸੀਂ ਨੇ, ਬਸ ਖਾਣਾ ਪੀਣਾ ਤੇ ਉੱਥੇ ਹੀ ਲਿਟ ਜਾਣਾ। ਤੇ ਇਸ ਤਰ੍ਹਾਂ ਦੇ ਬੱਚਿਆਂ ਦੇ ਲਈ ਇਹ ਕੈਂਪ ਆ ਜਿਹੜਾ ਚਲਾਇਆ ਜਾਂਦਾ ਹੈ। ਤੇ ਪਹਿਲਾਂ ਜਿਵੇਂ ਹੁੰਦਾ ਸੀਗਾ ਕਿ ਬੱਚੇ ਜੂਨ ਦੀ ਛੁੱਟੀਆਂ ਦੇ ਆਪਣੇ ਨਾਨੀ ਘਰੇ ਚਲੇ ਜਾਂਦੇ ਸੀਗੇ, ਮਾਮੇ ਕੋਲ ਚਲੇ ਜਾਂਦੇ ਸੀਗੇ, ਹੈਨਾ। ਪਰ ਹੁਣ ਥੋੜਾ ਜ਼ਮਾਨਾ ਚੇਂਜ ਹੋ ਗਿਆ ਤੇ ਹੁਣ ਤੁਸੀਂ ਆਪਣੇ ਬੱਚਿਆਂ ਨੂੰ ਮੇਰੇ ਕੋਲ ਭੇਜ ਸਕਦੇ ਹੋ, ਜਿਹਨੂੰ ਕਿ ਤੁਸੀਂ ਐਜ਼ ਅ ਸੁਧਾਰ ਘਰ ਕਹਿ ਸਕਦੇ ਹੋ। ਤਾਂ ਪ੍ਰੀਤਮ ਫਿਟ ਆਰਮੀ ਅਕੈਡਮੀ, ਜਿਹਨੂੰ ਪੁਲਿਸ ਫੈਕਟਰੀ ਕਹਿੰਦੇ ਨੇ, ਇੱਥੇ ਆਪਾਂ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖ ਕੇ ਉਹਨਾਂ ਨੂੰ ਸਰਕਾਰੀ ਨੌਕਰੀ ਦੀ ਤਿਆਰੀ ਕਰਾਉਂਦੇ ਹਾਂ, ਬੇਰੁਜ਼ਗਾਰੀ ਦੂਰ ਕਰਦੇ ਹਾਂ। ਤੇ ਇਦਾਂ ਹੀ ਜੇ ਤੁਹਾਡੇ ਬੱਚੇ ਦਸਵੀਂ ਪਲੱਸ ਟੂ ਦੇ ਵਿੱਚ ਹੈਗੇ ਆ, ਕਰ ਰਹੇ ਨੇ ਕੁਛ ਵੀ ਆ, ਤਾਂ ਉਸ ਤੋਂ ਬਾਅਦ ਮੇਰੇ ਕੋਲ ਆ ਸਕਦੇ ਨੇ। ਕਿਸੇ ਬੱਚੇ ਦਾ summer camp ਵੀ ਲਗਾਉਣਾ ਤੁਸੀਂ ਨੇ, ਕੋਈ ਬੱਚਾ ਓਵਰਵੇਟ ਹੈ, ਉਹ ਵੀ ਬੱਚਾ ਮੇਰੇ ਕੋਲ ਆ ਸਕਦਾ ਹੈ। ਕਿਉਂਕਿ ਇੱਥੇ ਜੋ ਰੂਲਸ ਰੈਗੂਲੇਸ਼ਨ ਨੇ ਤੇ ਜੋ ਇੱਕ ਡਿਸਪਲਿਨ ਹੈ, ਤੇ ਹਰ ਪੇਰੈਂਟਸ ਇਸੇ ਤਰ੍ਹਾਂ ਦਾ ਡਿਸਪਲਿਨ ਆਪਣੇ ਬੱਚੇ ਦੇ ਵਿੱਚ ਚਾਹੁੰਦਾ ਹੈ। ਹਰ ਇੱਕ ਪੇਰੈਂਟ ਇਹੀ ਚਾਹੁੰਦਾ ਹੈ ਕਿ ਸਾਡਾ ਬੱਚਾ ਹਰ ਰੋਜ਼ ਸਵੇਰੇ ਸਾਜਰੇ ਉੱਠੇ, ਜਲਦੀ ਉੱਠੇ, ਆਪਣੇ ਆਪ ਉਹ ਆਪਣਾ ਰੋਟੀ ਪਾ। ਇੱਥੇ ਬੱਚਿਆਂ ਨੂੰ ਸਭ ਤੋਂ ਵੱਡੀ ਗੱਲ ਤੁਹਾਨੂੰ ਮੈਂ ਇਹ ਦਿਖਾਉਣਾ ਕਿ ਸੈਲਫ ਡਿਪੈਂਡੈਂਟ ਬਣਾਇਆ ਜਾਂਦਾ ਹੈ, ਠੀਕ ਹੈ। ਬੱਚਾ ਆਪਣੀ ਰੋਟੀ ਆਪ ਚੱਕ ਕੇ ਖਾਂਦਾ ਹੈ, ਆਪ ਆਪਣੀ ਪਲੇਟ ਧੋਂਦਾ ਹੈ, ਆਪ ਆਪਣੇ ਜੋ ਵੀ ਛੋਟੇ ਮੋਟੇ ਨਿੱਕੇ ਮੋਟੇ ਕੰਮ ਨੇ, ਮਤਲਬ ਕਿ ਚਾਹੇ ਉਹ ਆਪਣੀ ਖੁਦ ਦੀ ਸਾਫ਼ ਸਫਾਈ ਲੈ ਕੇ ਆ, ਚਾਹੇ ਉਹ ਆਪਣੇ ਕਮਰੇ ਦੀ ਸਾਫ਼ ਸਫਾਈ ਲੈ ਕੇ ਆ, ਬਹੁਤ ਛੋਟੀ ਛੋਟੀ ਚੀਜ਼ਾਂ ਨੇ। ਜਦੋਂ ਬੱਚਿਆਂ ਨੇ ਮੋਸਟਲੀ ਤੁਸੀਂ ਦੇਖਿਆ ਹੋਊਗਾ ਕਿ ਹੁਣ ਬਾਹਰ ਜਾਣ ਦਾ ਕਰੇਜ਼ ਜਿਹੜਾ ਘੱਟ ਗਿਆ, ਜਾਂ ਪਹਿਲਾਂ ਬਹੁਤ ਜ਼ਿਆਦਾ ਸੀਗਾ। ਉੱਥੇ ਜਾ ਕੇ ਬੱਚਿਆਂ ਨੂੰ ਕੰਮ ਕਰਨਾ ਪੈਂਦਾ, ਸ਼ਿਫਟਾਂ ਦੇ ਵਿੱਚ ਕੰਮ ਕਰਨਾ ਪੈਂਦਾ ਸਾਰਾ ਇੱਦਾਂ, ਹਨਾ। ਤੇ ਜੇ ਉਹੀ ਤੁਸੀਂ ਆਪਣੇ ਬੱਚਿਆਂ ਨੂੰ ਪਹਿਲਾਂ, ਜੇ ਉਹੀ ਬੱਚਾ ਘਰ ਦੇ ਵਿੱਚ ਰੋਟੀ ਆਪਣੀ ਆਪ ਚੱਕ ਕੇ ਖਾ ਲੈਂਦਾ ਹੈ, ਆਪਣੀ ਪਲੇਟ ਆਪ ਧੋ ਲੈਂਦਾ ਹੈ, ਆਪਣੇ ਕੱਪੜੇ ਆਪ ਧੋ ਲੈਂਦਾ ਹੈ, ਕੁਛ ਚੀਜ਼ਾਂ, ਤਾਂ ਮੈਨੂੰ ਲੱਗਦਾ ਇਸ ਤੋਂ ਵੱਡੀ ਖੁਸ਼ੀ ਪੇਰੈਂਟਸ ਲਈ ਕੋਈ ਹੋ ਨਹੀਂ ਸਕਦੀ ਹੈਗੀ, ਠੀਕ ਹੈ। ਤੇ ਪੇਰੈਂਟਸ ਨੂੰ ਵੀ ਇਹ ਹੁੰਦਾ ਕਿ ਚਲੋ ਸਾਡਾ ਬੱਚਾ, ਸਾਨੂੰ ਸਾਡੇ ਬੱਚੇ ਤੇ ਭਰੋਸਾ ਹੈ, ਅਸੀਂ ਇਹਨੂੰ ਇਕੱਲੇ ਵੀ ਛੱਡ ਸਕਦੇ ਕਿਤੇ ਤਾਂ ਇਹ ਕਰਕੇ ਖਾ ਲੂਗਾ, ਠੀਕ ਹੈ ਜੀ। ਇਹ ਚੀਜ਼ਾਂ ਨੇ। ਤੇ ਇਸ ਕੈਂਪ ਦੇ ਦੌਰਾਨ ਮੈਂ ਤੁਹਾਨੂੰ ਮੈਂ ਦੱਸ ਨਹੀਂ ਸਕਦਾ ਛੋਟੀ ਛੋਟੀਆਂ ਕਿੰਨੀਆਂ ਕੁ ਚੀਜ਼ਾਂ ਨੇ ਜਿਹੜੀਆਂ ਬੱਚਿਆਂ ਨੂੰ ਤੁਹਾਡੇ ਸਿੱਖਣ ਨੂੰ ਮਿਲਣਗੀਆਂ। ਸਭ ਤੋਂ ਵੱਡੀ ਗੱਲ, ਅੱਜ ਕੱਲ੍ਹ ਦੇ ਬੱਚੇ ਕਹਿਣਾ ਨਹੀਂ ਮੰਨਦੇ ਹੈਗੇ। ਤੇ ਇੱਥੇ ਤੁਹਾਡਾ ਬੱਚਾ, ਜਿਸ ਨੂੰ ਮੈਂ ਦੱਸਦਾ, ਜੇ ਤੁਸੀਂ ਇੱਕ ਮਹੀਨਾ ਵੀ ਛੱਡਦੇ ਹੋ ਤਾਂ ਬੱਚਾ ਤੁਹਾਡਾ ਡਿਸਪਲਿਨ ਦੇ ਵਿੱਚ ਆ ਜਾਊਗਾ ਪ੍ਰੋਪਰਲੀ, ਠੀਕ ਹੈ। ਡਿਸਪਲਿਨ ਦੇ ਵਿੱਚ ਆਉਣ ਦਾ ਮਤਲਬ ਇਹ ਕਿ ਰਿਸਪੈਕਟ ਉਹਦੇ ਅੰਦਰੋਂ ਨਿਕਲਦੀ ਹੈ ਫਿਰ ਤੁਹਾਨੂੰ ਤੁਹਾਡੇ ਐਜ਼ ਏ ਪੇਰੈਂਟਸ ਦੇ ਲਈ ਉਹਦੇ ਰਿਸਪੈਕਟ, ਠੀਕ ਹੈ। ਕਿੱਦਾਂ ਵੱਡੇ ਨੂੰ ਆਦਰ ਦੇਣਾ ਹੈ, ਕਿੱਦਾਂ ਉਹਨੇ ਜੋ ਵੱਡਿਆਂ ਨਾਲ ਗੱਲ ਆ, ਗੱਲ ਕਿਵੇਂ ਕਰਨੀ ਹੈ ਵੱਡਿਆਂ ਨਾਲ, ਕਿਵੇਂ ਵੱਡਿਆਂ ਦੇ ਸਾਹਮਣੇ ਖੜ੍ਹਨਾ ਹੈ, ਕਿਵੇਂ ਬੈਠਣਾ ਹੈ, ਛੋਟੀ ਛੋਟੀ ਚੀਜ਼ਾਂ ਨੇ, ਮਤਲਬ ਜਿਹੜੀਆਂ ਕਿ ਅਸੀਂ ਇੱਕ ਕਹਿੰਦੇ ਕਿ ਜਿਵੇਂ ਮੈਂ ਐਜ਼ ਇੱਕ ਆਰਮੀ ਮੈਨ ਤਾਂ ਮੈਂ ਉਹ ਛੋਟੀ ਛੋਟੀ ਚੀਜ਼ਾਂ ਬੱਚਿਆਂ ਨੂੰ ਸਿਖਾਉਣ ਦੀ ਕੋਸ਼ਿਸ਼ ਕਰਦਾ, ਮੈਨਰਸ ਜਿਹਨੂੰ ਕਹਿੰਦੇ ਨੇ। ਤਾਂ ਤੁਸੀਂ ਇਸ ਕੈਂਪ ਦੇ ਵਿੱਚ ਉਹ ਚੀਜ਼ਾਂ ਦੇਖਣ ਨੂੰ ਮਿਲਣਗੀਆਂ ਤੁਹਾਨੂੰ ਤੇ ਤੁਸੀਂ ਉਹ ਕਰ ਵੀ ਸਕਦੇ ਹੋ। ਬਹੁਤ ਹੀ ਘੱਟ ਫੀਸ ਆ ਆਪਣੀ ਅਕੈਡਮੀ ਦੀ ਤੇ ਇੰਨੀ ਘੱਟ ਫੀਸ ਦੇ ਵਿੱਚ ਇੰਨਾ ਵਧੀਆ ਖਾਣਾ ਪੀਣਾ, ਰਹਿਣਾ ਸਹਿਣਾ, ਪੜ੍ਹਾਈ, ਗਰਾਊਂਡ, ਸਟੱਡੀ ਸਭ ਕੁਝ ਤੇ ਬਾਕੀ ਜੋ ਮੋਟੀਵੇਸ਼ਨ ਮਿਲਦਾ ਬੱਚਿਆਂ ਨੂੰ। ਤੇ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਕਿ ਤੁਹਾਡਾ ਬੱਚਾ ਨਸ਼ਿਆਂ ਤੋਂ ਦੂਰ ਹੋਵੇ, ਠੀਕ ਹੈ ਜੀ। ਤਾਂ ਮੈਂ ਆਪਣੀ ਅਕੈਡਮੀ ਦੇ ਵਿੱਚ ਇਹੀ ਕਹਿ ਸਕਦਾ ਕਿ ਸਭ ਤੋਂ ਵੱਡੀ ਗੱਲ, ਮੈਂ ਬਿਲਕੁਲ ਹੀ ਨਸ਼ਾ ਮੁਕਤ ਹਾਂ। ਅੱਜ ਤੱਕ ਮੈਂ ਕਿਸੇ ਵੀ ਤਰ੍ਹਾਂ ਦਾ ਕੋਈ ਪਦਾਰਥ ਦਾ ਸੇਵਨ ਨਹੀਂ ਕੀਤਾ ਹੈਗਾ ਤੇ ਨਾ ਹੀ ਮੈਂ ਆਪਣੀ ਅਕੈਡਮੀ ਦੇ ਵਿੱਚ ਕਿਸੇ ਤਰ੍ਹਾਂ ਦਾ ਇਸ ਤਰ੍ਹਾਂ ਦੀ ਕੋਈ ਅਣਗਹਿਲੀ ਆ ਜਿਹੜੀ ਕਿ ਹੋਣ ਦਿੰਦਾ। ਠੀਕ ਹੈ, ਤੁਸੀਂ ਆਪਣੇ ਬੱਚਿਆਂ ਨੂੰ ਬੇਖੌਫ ਹੋ ਕੇ ਮੇਰੇ ਕੋਲ ਅਕੈਡਮੀ ਭੇਜ ਸਕਦੇ ਹੋ ਤੇ ਤੁਸੀਂ ਇੱਕ ਮਹੀਨੇ ਬਾਅਦ ਉਹਨਾਂ ਦਾ ਰਿਜ਼ਲਟ ਖੁਦ ਚੈੱਕ ਕਰੋਗੇ, ਜਦੋਂ ਬੱਚਾ ਤੁਹਾਡਾ ਖੁਦ ਆ ਕੇ ਘਰੇ ਆਪਣੀ ਰੋਟੀ ਆਪ ਚੱਕ ਕੇ ਖਾ ਲੇਗਾ। ਹੁਣ ਤਾਂ ਕੀ ਹੁੰਦਾ, ਮੰਮੀ ਆ ਚਲੋ ਰੋਟੀ ਪਾਣੀ ਬੈੱਡ ਤੇ ਹੀ ਦੇ ਦਿੰਦੇ ਆ, ਸਾਰਾ ਉਹ ਕਰਦੇ ਨੇ, ਬਟ ਕਿਤੇ ਨਾ ਕਿਤੇ ਤੁਸੀਂ ਬੱਚੇ ਨੂੰ ਕਮਜ਼ੋਰ ਬਣਾ ਰਹੇ ਹੋ, ਕਿਤੇ ਨਾ ਕਿਤੇ ਤੁਹਾਡਾ ਬੱਚਾ, ਤੁਸੀਂ ਆਪ ਹੀ ਉਸ ਬੱਚੇ ਨੂੰ ਆਪਣਾ ਅਪਾਹਿਜ ਬਣਾ ਰਹੇ ਹੋ, ਉਹਦਾ ਕੰਮ ਤੁਸੀਂ ਆਪ ਕਰਕੇ। ਇਹ ਛੋਟੀ ਛੋਟੀ ਚੀਜ਼ਾਂ ਨੇ ਬੱਚੇ ਨੂੰ। ਆਪਣੇ ਤਾਂ ਇੱਧਰ ਇੰਡੀਅਨ ਕਲਚਰ 'ਚ ਇਹ ਚੀਜ਼ਾਂ ਹੋ ਜਾਂਦੀਆਂ ਨੇ। ਫੋਰਨ ਕਲਚਰ ਦੇ ਵਿੱਚ ਤੁਹਾਨੂੰ ਪਤਾ ਅਠਾਰਾਂ ਸਾਲ ਤੋਂ ਬਾਅਦ ਬੰਦੇ ਬੱਚੇ ਨੂੰ ਲੱਤ ਮਾਰ ਦਿੰਦੇ ਨੇ ਕਿ ਚੱਲ ਤੂੰ ਆਪਣਾ ਕਮਾ ਖਾ, ਸਾਰਾ ਕੁਝ ਕਰ। ਬਟ ਆਪਣਾ ਇੰਡੀਅਨ ਕਲਚਰ ਇਹ ਥੋੜ੍ਹਾ ਇਸ ਤਰ੍ਹਾਂ ਦਾ ਕਿ ਆਪਣੇ ਬੱਚੇ ਨੂੰ ਆਪਾਂ ਕੁੱਛੜ 'ਚ ਦੇ ਕੇ ਰੱਖਦੇ ਹਾਂ ਤੇ ਜਦੋਂ ਥੱਲੇ ਆਪਾਂ ਉਹਨੂੰ ਉਤਾਰਨਾ ਨਹੀਂ ਚਾਹੁੰਦੇ ਤੇ ਆਪਾਂ ਕਹਿੰਦੇ ਵੀ ਉਹ ਜ਼ਿੰਦਗੀ 'ਚ ਕਾਮਯਾਬ ਹੋਇਆ। ਤਾਂ ਮੈਂ ਥੋੜ੍ਹੀ ਜਿਹੀ ਉਹ ਮੈਂਟੈਲਿਟੀ ਚੇਂਜ ਕਰਨਾ ਚਾਹੁੰਦਾ ਸਾਰਿਆਂ ਦੀ। ਤੇ ਦੋਸਤੋ, ਬੈਚ ਸਟਾਰਟ ਹੈ ਆਪਣਾ, ਕੈਂਪ ਆ ਜਿਹੜਾ ਜੋ ਤੁਹਾਨੂੰ ਦੱਸ ਰਿਹਾ summer camp ਸੁਧਾਰ ਕਰ, ਤੁਸੀਂ ਆ ਸਕਦੇ ਹੋ, ਠੀਕ ਹੈ। ਜਿੰਨੀਆਂ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਗੱਲਾਂ ਦੱਸੀਆਂ ਨੇ ਤਾਂ ਉਹ ਚੀਜ਼ਾਂ ਜ਼ਰੂਰ ਹੋਣਗੀਆਂ, ਇਸ ਤੋਂ ਵੀ ਜ਼ਿਆਦਾ ਕੋਈ ਚੀਜ਼ਾਂ ਨੇ, ਸ਼ਾਇਦ ਵੀਡੀਓ ਦੇ ਵਿੱਚ ਕੋਈ ਚੀਜ਼ਾਂ ਟੌਪਿਕ ਕੁਝ ਰਹਿ ਗਏ ਹੋਣ। ਤਾਂ ਮਿਲਦਾ ਦੋਸਤੋ ਨੈਕਸਟ ਵੀਡੀਓ ਨੈਕਸਟ ਜਾਣਕਾਰੀ ਦੇਣਾ। ਕੋਈ ਵੀ ਕਿਸ ਤਰ੍ਹਾਂ ਦੀ ਜਾਣਕਾਰੀ ਚਾਹੀਦੀ ਹੋਵੇ ਤਾਂ ਨੰਬਰ ਦੋਨੋਂ ਡਿਸਪਲੇ ਹੋ ਰਹੇ ਨੇ ਸਕਰੀਨ ਦੇ ਉੱਤੇ, ਤੁਸੀਂ ਇਹਨਾਂ ਤੇ WhatsApp message ਕਰਕੇ ਜਾਣਕਾਰੀ ਸਾਰੀ ਲੈ ਸਕਦੇ ਹੋ। ਠੀਕ ਹੈ ਦੋਸਤੋ, ਸਤਿ ਸ਼੍ਰੀ ਅਕਾਲ।